ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ 27 ਤੋਂ 30 ਜੁਲਾਈ ਕਿਵੇਂ ਦਾ ਰਹੇਗਾ। ਗਰਮੀ ਜਿਵੇਂ ਸਿਖਰਾਂ ਤੇ ਚੱਲ ਹੀ ਰਹੀ ਹੈ, ਤਾਪਮਾਨ 35 ਤੋਂ 38 ਡਿਗਰੀ ਦੇ ਵਿਚਕਾਰ ਪੰਜਾਬ ਦੇ ਹਿੱਸੇ ਬਣੇ ਹੋਏ ਨੇ। ਧੁੱਪ, ਮੁੜਕਾ, ਪਸੀਨਾ ਜ਼ੋਰਾਂ ਤੇ ਚੱਲ ਰਿਹਾ, ਜਿਸ ਦੇ ਕਾਰਨ ਗਰਮੀ ਨੇ ਵੱਟ ਕੱਢੇ ਪਏ ਨੇ, ਜਿਸ ਦੇ ਕਾਰਨ ਪੰਜਾਬ ਦਾ ਆਪਾਂ ਕਹੀਏ ਤਾਂ ਬੁਰਾ ਹਾਲ ਹੋਇਆ ਪਿਆ। ਪਰ ਬੱਦਲਵਾਈ ਦੀ ਗੱਲ ਕੀਤੀ ਜਾਵੇ ਤਾਂ ਬੱਦਲਵਾਈਆਂ ਮੁੜ ਮੁੜ ਕੇ ਆ ਰਹੀਆਂ ਨੇ, ਪਰ ਤਗੜਾ ਮੀਂਹ ਦਾ ਸਿਸਟਮ ਕੋਈ ਨਹੀਂ ਲੱਗਦਾ ਦਿਖਾਈ ਦੇ ਰਿਹਾ। ਤੁਹਾਡੇ ਇਲਾਕੇ ਵਿੱਚ ਗਰਮੀ ਮੌਸਮ ਦੇ ਕੀ ਹਾਲਾਤ ਨੇ, ਮੀਂਹ ਹੋ ਰਹੇ ਹਨ ਜਾਂ ਨਹੀਂ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਬਿਨਾਂ ਕਿਸੇ ਦੇਰੀ ਤੋਂ 27 ਤੋਂ 30 ਜੁਲਾਈ ਦੇ ਮੌਸਮ ਦੇ ਹਾਲਾਤ ਆਪਾਂ ਦੇਖ ਲੈਂਦੇ ਹਾਂ ਜੀ। 27 ਤੋਂ 30 ਜੁਲਾਈ ਦੇ ਵਿੱਚ ਅਗਰ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ 27 ਜੁਲਾਈ ਨੂੰ ਪੰਜਾਬ ਦੇ ਸਿਰਫ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਜ਼ਿਲ੍ਹੇ ਵਿੱਚ ਅਤੇ ਮੋਹਾਲੀ ਦੇ ਇਲਾਕੇ ਵਿੱਚ, ਜਾਣੀ ਕਿ ਹਿਮਾਚਲ ਦੇ ਨਾਲ ਜੋ ਬੈਲਟ ਟੱਚ ਹੋ ਰਹੀ ਹੈ, ਇਹ ਬੈਲਟ, ਇਹਦੇ ਵਿੱਚ ਥੋੜ੍ਹਾ ਬਹੁਤਾ ਬੂੰਦਾਬਾਂਦੀ 25 ਤੋਂ 50% ਹੋ ਸਕਦੀ ਹੈ। ਬਾਕੀ ਪੰਜਾਬ ਦੇ ਵਿੱਚ ਨਾ ਮਾਤਰ ਦੇ ਬਰਾਬਰ ਮੌਸਮ ਹੈ, ਕੋਈ ਮੀਂਹ ਦੀ ਉਮੀਦ ਨਹੀਂ ਹੈ, ਡਰਾਈ ਮੌਸਮ ਦੱਸਿਆ ਜਾ ਰਿਹਾ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਹੁੰਮਸ, ਮੁੜਕਾ, ਗਰਮੀ ਪਟਾਕੇ ਪਾਉਂਦੇ ਹੋਏ ਸਾਨੂੰ ਦਿਖਾਈ ਦੇਵੇਗੀ। ਬੁਰਾ ਹਾਲ ਸਾਨੂੰ ਗਰਮੀ ਦਾ ਇਹਨਾਂ ਇਲਾਕਿਆਂ ਦੇ ਵਿੱਚ 27 ਤਰੀਕ ਨੂੰ ਦੇਖਣ ਨੂੰ ਮਿਲੇਗਾ, ਜੋ ਕਿ ਬਹੁਤ ਹੀ ਜ਼ਿਆਦਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਬਾਕੀ ਅਗਰ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ 28 ਜੁਲਾਈ ਤੇ 29 ਜੁਲਾਈ ਨੂੰ ਮੌਸਮ ਥੋੜ੍ਹਾ ਜਿਹਾ ਬਦਲ ਰਿਹਾ। 28 ਜੁਲਾਈ ਨੂੰ ਫੇਰ ਤੋਂ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਦੇ ਕੁਝ ਕੁ ਹਿੱਸਿਆਂ ਵਿੱਚ ਬੱਦਲਵਾਈ ਦੇ ਨਾਲ ਮੀਂਹ ਦੇਖਣ ਨੂੰ ਮਿਲ ਸਕਦਾ ਹੈ। 40 ਤੋਂ 50% ਚਾਂਸ ਨੇ, ਬਹੁਤ ਜ਼ਿਆਦਾ ਚਾਂਸ ਨਹੀਂ ਹਨ। ਕਿਸੇ ਕਿਸੇ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ, ਕਿਸੇ ਵਿੱਚ ਨਹੀਂ। ਪਰ ਫੇਰ ਤੋਂ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ ਅਤੇ ਮਾਨਸਾ ਜ਼ਿਲ੍ਹਾ, ਇਹਨਾਂ ਵਿੱਚ ਨਾ ਮਾਤਰ ਦੇ ਬਰਾਬਰ ਮੀਂਹ ਸਾਨੂੰ ਦੇਖਣ ਨੂੰ ਮਿਲ ਰਿਹਾ। ਕੋਈ ਵੱਡੀ ਹਲਚਲ ਨਹੀਂ ਹੈ। ਸਿਸਟਮ ਅੱਗੇ ਪਿੱਛੇ ਹੁੰਦੇ ਰਹਿੰਦੇ ਨੇ, ਅਸੀਂ ਇਹਨਾਂ ਤੋਂ ਨਹੀਂ ਕਰਦੇ ਕਿ ਮੀਂਹ ਨਹੀਂ ਹੋਵੇਗਾ, ਪਰ ਹਾਂ, ਫਿਲਹਾਲ ਜੋ ਅਪਡੇਟ ਮਿਲ ਰਹੀ ਹੈ ਉਹਦੇ ਬਰਾਬਰ ਮੁਤਾਬਕ ਮੀਂਹ ਦੇ ਚਾਂਸ ਨਾ ਮਾਤਰ ਬਰਾਬਰ ਹੈ। ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਵਿੱਚ ਕੁਝ ਕੁ ਹਿੱਸਿਆਂ ਵਿੱਚ ਮੀਂਹ ਹੋ ਸਕਦਾ ਹੈ ਅਤੇ ਤਰਨਤਾਰਨ, ਮੋਗਾ, ਬਰਨਾਲਾ, ਸੰਗਰੂਰ ਅਤੇ ਮਲੇਰਕੋਟਲੇ ਵਿੱਚ ਵੀ ਬੱਦਲਵਾਈ 50% ਦੇ ਚਾਂਸ ਹੀ ਬਣੇ ਹੋਏ ਨੇ। 29 ਜੁਲਾਈ ਦੀ ਗੱਲ ਕੀਤੀ ਜਾਵੇ, ਫਿਰ ਤੋਂ ਹਿਮਾਚਲ ਦੇ ਨਾਲ ਲੱਗਦਾ ਇਲਾਕਾ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਵਿੱਚ ਮੀਂਹ ਦੀ ਉਮੀਦ ਥੋੜ੍ਹੀ ਬਹੁਤੀ ਜ਼ਿਆਦਾ ਹੈ ਬਾਕੀ ਪੰਜਾਬ ਦੇ ਨਾਲੋਂ। ਬਾਕੀ ਪੰਜਾਬ ਦੇ ਵਿੱਚ ਮਿਕਸ ਰੂਪ ਦੇ ਵਿੱਚ ਮਾਹੌਲ ਹੈ। 50% ਦੇ ਨੇੜੇ ਤੇੜੇ ਬੱਦਲਵਾਈ ਦੇ ਨਾਲ ਕਿਣਮਣ ਕਣੀ, ਮੌਸਮ ਦੇ ਵਿੱਚ ਬਦਲਾਅ ਸਾਨੂੰ ਦੇਖਣ ਨੂੰ ਮਿਲ ਸਕਦਾ, ਪਰ ਕੋਈ ਭਾਰੀ ਉਮੀਦ ਨਹੀਂ ਹੈ ਕਿ ਜਿਸ ਦਿਨ ਆਪਾਂ ਕਹਿ ਦਈਏ ਕਿ ਮੀਂਹ ਦੇ ਵਿੱਚ ਹੜ੍ਹ ਵਰਗੇ ਹਾਲਾਤ ਆਉਣਗੇ, ਅਜਿਹੇ ਕੋਈ ਚਾਂਸ ਬਣਦੇ ਦਿਖਾਈ ਨਹੀਂ ਦੇ ਰਹੇ। ਬਾਕੀ ਗਰਮੀ ਪਟਾਕਾ ਪਾਉਂਦੀ ਹੋਈ ਸਾਨੂੰ ਦਿਖਾਈ ਦੇਵੇਗੀ। ਆਖਰੀ ਦਿਨ ਜਾਣੀ ਕਿ 30 ਜੁਲਾਈ ਦੀ ਅਗਰ ਗੱਲ ਕੀਤੀ ਜਾਵੇ, 30 ਜੁਲਾਈ ਨੂੰ ਫੇਰ ਸੇਮ ਹਾਲਾਤ ਨੇ। ਹਿਮਾਚਲ ਦੇ ਨਾਲ ਲੱਗਦਾ ਇਲਾਕਾ ਜਿਹੜਾ ਕਿ ਕਹਿ ਲਈਏ ਜਾਂ ਉਹ ਅਤੇ ਅੱਧ ਪੰਜਾਬ, ਜਾਣੀ ਕਿ ਇਹ ਵਾਲਾ ਇਲਾਕਾ ਫੇਰ ਤੋਂ ਬੱਦਲਵਾਈ ਦੇ ਚਪੇਟ ਵਿੱਚ ਆਉਂਦਾ ਦਿਖਾਈ ਦੇ ਰਿਹਾ। ਪਰ ਫੇਰ ਤੋਂ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਮਾਨਸਾ ਨਾ ਮਾਤਰ ਦੇ ਬਰਾਬਰ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਕਿਸੇ ਤਰੀਕੇ ਦੇ ਚਾਂਸ ਨਹੀਂ ਹਨ, ਇਹਨਾਂ ਇਲਾਕਿਆਂ ਵਿੱਚ ਗਰਮੀ ਬਰਕਰਾਰ ਰਹੇਗੀ। ਬਾਕੀ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਇਹਨਾਂ ਵਿੱਚ ਕੁਛ ਕੁ ਚਾਂਸ ਨੇ 30 ਤਰੀਕ ਨੂੰ ਵੀ ਕਿ ਮੀਂਹ ਦੀ ਉਮੀਦ ਜਾਗਦੀ ਦਿਖਾਈ ਦੇ ਰਹੀ ਹੈ। ਬਾਕੀ ਇਹ ਜਿਹੜੇ ਮੌਸਮੀ ਅਪਡੇਟਸ ਹੁੰਦੀਆਂ ਨੇ, ਸਮੇਂ-ਸਮੇਂ ਤੇ ਬਦਲਦੀਆਂ ਰਹਿੰਦੀਆਂ ਨੇ। ਬਾਕੀ ਤੁਹਾਨੂੰ ਤਾਂ ਹੀ ਰਿਕੁਐਸਟ ਅਸੀਂ ਵਾਰ-ਵਾਰ ਕਰਦੇ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਮਿਲਦੀ ਰਹੇ। ਬਾਕੀ ਤੁਸੀਂ ਅਪਡੇਟ ਰਹੋ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਅਸੀਂ ਜਾਣਕਾਰੀ ਸਾਂਝੀ ਕਰੀਏ ਤਾਂ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।